ਸਰ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਕਿ ਰੰਗਲਾ ਪੰਜਾਬ ਕਿਹਾ ਜਾਂਦਾ ਹੈ, ਕਿ ਰੰਗਲਾ ਪੰਜਾਬ ਆ, ਤੁਹਾਨੂੰ ਲੱਗਦਾ ਹੈ ਕਿ ਆਪਣਾ ਪੰਜਾਬ ਰੰਗਲਾ ਰਹਿ ਚੁੱਕਾ ਹੈ?
ਜੀ ਦੇਖੋ ਜੀ, ਰੰਗਲਾ ਤੇ ਤਾਂ ਹੁੰਦਾ ਸਹੀ ਹੋਵੇ, ਵਧੀਆ ਤਰੀਕੇ ਨਾਲ ਰੁਜ਼ਗਾਰ ਹੋਵੇ, ਲੋਕ ਖੁਸ਼ ਹੋਣ, ਉਹਨੂੰ ਰੰਗਲਾ ਪੰਜਾਬ ਕਿਹਾ ਜਾਂਦਾ। ਅੱਜ ਦੀ ਸਿਚੁਏਸ਼ਨ ਤੇ ਐਸੀ ਹੋ ਚੁੱਕੀ ਹੈ ਕਿ ਲੋਕ ਜਿਹੜੇ ਨੌਜਵਾਨ ਹੈ ਬੇਰੁਜ਼ਗਾਰ ਨੇ, ਨਸ਼ਾ ਨਹੀਂ ਮਿਲ ਰਿਹਾ।
ਸਰ, ਸਰਕਾਰਾਂ ਦੀ ਗੱਲ ਕਰੀਏ ਤੇ ਕੋਈ ਵੀ ਸਰਕਾਰ ਆਉਂਦੀ ਹੈ, ਚਾਹੇ ਕਾਂਗਰਸ ਦੀ ਲਗਾ ਲਓ, ਆਮ ਦੀ ਲਗਾ ਲਓ, ਕੋਈ ਵੀ ਸਰਕਾਰ ਤੁਸੀਂ ਲਗਾ ਲਓ, ਆਉਣ ਤੋਂ ਪਹਿਲਾਂ ਬਹੁਤ ਵਾਅਦੇ ਕਰਦੇ, ਅਸੀਂ ਤੇ ਨਸ਼ਾ ਮੁਕਤ ਕਰਾਂਗੇ, ਇੱਦਾਂ ਕਰਾਂਗੇ, ਬਟ ਹੁੰਦਾ ਨਹੀਂ ਹੈ।
ਕੰਮ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਸਾਡੇ ਤੁਹਾਡੇ ਅੰਮ੍ਰਿਤਸਰ ਤੋਂ ਹੀ ਨੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਜੀ।
ਹੂੰ।
ਉਹਨਾਂ ਨੇ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਕੈਂਪੇਨ ਚੱਲ ਰਹੀ ਸੀ ਲੋਕ ਸਭਾ ਦੀ, ਉਹਨਾਂ ਨੇ ਸਟੇਜ ਤੇ ਗੱਲ ਕਹੀ ਹੈ ਵੀ ਇੱਕ ਅਫਸਰ ਹੈ ਅੰਮ੍ਰਿਤਸਰ ਦਾ, ਉਹ ਕੀ ਰਾਘਵ ਚੱਢਾ ਜੀ ਦਾ ਖਾਸਮ ਖਾਸ ਹੈ ਤੇ ਨਸ਼ਾ ਵਿਕਵਾ ਰਿਹਾ। ਜੇ ਐਡਾ ਹੀ ਹੁੰਦਾ, ਉਹ ਤੁਹਾਡੇ ਹੀ ਸਰਕਾਰ ਦਾ ਐਮਐਲਏ ਹੈ, ਤੁਹਾਡੇ ਹੀ ਸਰਕਾਰ ਦਾ ਮੈਂਬਰ ਹੈ, ਉਹਨੂੰ ਪੁੱਛ ਕੇ ਅਫਸਰ ਸਸਪੈਂਡ ਕਰ ਦੇ। ਜੇ ਨੀਅਤ ਹੋਵੇ ਨਾ, ਸਭ ਕੁਝ ਹੋ ਸਕਦਾ। ਗੱਲ ਕਰਦੇ ਜੀ।
ਬਲਾਤਕਾਰ ਇੰਨੇ ਵਧਣ ਦੇ ਆ, ਉਹਨਾਂ ਦੇ ਬਾਰੇ ਚ ਕੀ ਕਹਿਣਾ ਤੁਹਾਡਾ?
ਮੈਂ ਗੱਲ ਸਾਰੀ ਕਲੈਕਟਿਵਲੀ ਗੱਲ ਉਹੀ ਆ ਗਈ ਨਾ ਜੀ, ਸਰਕਾਰ ਹੀ ਫੇਲ ਹੋ ਚੁੱਕੀ ਹੈ।
ਕੁੜੀਆਂ ਸੇਫ ਹੈ?
ਜਦੋਂ ਸਰਕਾਰ ਫੇਲ ਹੋ ਗਈ, ਉਦੋਂ ਕੋਈ ਚੀਜ਼ ਨਹੀਂ ਰਹਿ ਜਾਂਦੀ ਵੀ ਆਹ ਚੀਜ਼ ਦੇਖੀਏ ਜਾਂ ਟੋਟਲੀ ਹੀ ਬੁਰਾ ਹਾਲ ਹੋ ਚੁੱਕਾ ਪੰਜਾਬ ਦਾ। ਇਹਨੂੰ ਆਉਣ ਵਾਲੇ ਸਮੇਂ 'ਚ ਆਪਾਂ ਕਹੀਏ ਨਾ ਸਹੀ ਕਰਨਾ, ਇਹ ਤੇ ਕਹਿੰਦੇ ਸੀ ਸਾਨੂੰ ਪੰਜ ਸਾਲ ਦੇ ਦਿਓ, ਅਸੀਂ ਸਹੀ ਕਰ ਦਾਂਗੇ। ਇਹਨਾਂ ਨੇ ਤੇ ਤੁਸੀਂ ਇਹ ਕਹੋ ਵੀ ਵੀਹ ਪੱਚੀ ਸਾਲ ਆਪਣਾ ਪੰਜਾਬ ਪਿੱਛੇ ਚਲਾ। ਵੀ ਕਈ ਕਹਿੰਦੇ ਆਈਏਐਸ ਬਣਨਾ, ਡਾਕਟਰ ਬਣਨਾ, ਆਈਪੀਐਸ ਬਣਨਾ, ਬਟ ਮੈਂ ਕਿਸੇ ਦੇ ਮੂੰਹ ਇਹ ਵੀ ਸੁਣਨਾ ਚਾਹੁੰਦਾ ਕਿ ਮੈਂ ਪੜ੍ਹ ਜ਼ਰੂਰ ਬਾਹਰੋਂ ਆਓ ਤੁਸੀਂ, ਠੀਕ ਹੈ, ਇੱਥੇ ਆ ਕੇ ਕੋਈ ਇਹ ਵੀ ਕਹੇ ਯਾਰ ਮੈਂ ਪੋਲੀਟੀਸ਼ੀਅਨ ਬਣਨਾ।
ਜੀ। ਹੂੰ।
ਜੇ ਸਾਡੇ ਵਰਗੇ ਨੌਜਵਾਨ ਪੋਲੀਟਿਕਸ ਦੇ ਵਿੱਚ ਆਉਣਗੇ, ਸਾਨੂੰ ਮੁਸ਼ਕਲਾਂ ਪਤਾ ਹੈ ਤੇ ਆਪਾਂ ਉਸ ਚੀਜ਼ ਦਾ ਹੱਲ ਕਰ ਸਕਦੇ ਹਾਂ, ਨਹੀਂ ਤੇ ਫਿਰ ਇਸ ਤਰ੍ਹਾਂ ਆਪਣਾ ਪੰਜਾਬ ਬਹੁਤ ਪਿਛੜਦਾ ਜਾਏਗਾ। ਦੇਖੋ ਜੀ, ਹੁਣ ਚਾਰ ਜਿਮਨੀ ਚੋਣ ਆ ਰਹੀਆਂ, ਕਾਰਪੋਰੇਸ਼ਨ ਦੀ ਇਲੈਕਸ਼ਨ ਆ ਰਹੀ, ਪੰਚਾਇਤੀ ਦੀ ਇਲੈਕਸ਼ਨ ਆ ਰਹੀਆਂ।
ਜੀ।
ਸੋ ਸਾਡੀ ਫੁੱਲ ਤਿਆਰੀ ਹੈ ਕਿ ਜਦੋਂ ਹੀ ਅਨਾਉਂਸ ਹੋਣਗੀਆਂ ਡੇਟਾਂ, ਅਸੀਂ ਪੂਰੇ ਹੀ ਜੋਸ਼ ਦੇ ਨਾਲ ਲੜਾਂਗੇ ਤੇ ਵੱਧ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ।
ਤੇ ਕੀ ਕਰੋਗੇ ਆਪਣੇ ਅੰਮ੍ਰਿਤਸਰ ਬਾਰੇ, ਕੀ ਸੋਚਿਆ ਹੈ ਤੁਸੀਂ?
ਜੀ ਔਜਲਾ ਸਾਹਿਬ ਕੰਮ ਕਰ ਰਹੇ ਨੇ, ਜਿਹੜੇ ਵੀ ਲੋਕਾਂ ਦੀਆਂ ਮੁਸ਼ਕਲਾਂ ਨੇ ਉਹ ਸੁਣਦੇ ਨੇ, ਮਸਲੇ ਹੱਲ ਕਰਦੇ ਨੇ।
ਜੀ।
ਸੋ ਜਿਹੜੀ ਜਿਹੜੀ ਅੰਮ੍ਰਿਤਸਰ ਦੀ ਲੋੜ ਹੈ, ਆਵਾਜ਼ ਲੋਕ ਸਭਾ ਦੇ ਵਿੱਚ ਵੀ ਚੁੱਕਦੇ ਨੇ। ਸੋ ਜਿੱਥੇ ਜਿੱਥੇ ਵੀ ਕੋਈ ਵੀ ਪ੍ਰੋਟੈਸਟ ਜਿਵੇਂ
ਤੁਹਾਨੂੰ ਲੱਗਦਾ ਹੈ ਕਿ, ਸੌਰੀ ਮੈਂ ਵਿੱਚ ਟੋਕਣ ਲਈ, ਤੁਹਾਨੂੰ ਲੱਗਦਾ ਕਿ ਅੰਮ੍ਰਿਤਸਰ ਦੀ ਸਮੱਸਿਆ ਹੱਲ ਹੋ ਰਹੀਆਂ ਨੇ? ਤੇ ਦੂਸਰੇ ਦਿਨ ਕਿਤੇ ਗੋਲੀ ਚੱਲ ਜਾਂਦੀ, ਕਿਸੇ ਦੇ ਮਾਂ ਦਾ ਪੁੱਤ ਮ- ਮਰ ਜਾਂਦਾ ਹੈ।
ਪੋਜੀਸ਼ਨ ਇਹ ਇਹ ਤੇ ਇਹ ਤੇ ਲਾਅ ਐਂਡ ਆਰਡਰ ਦੀ ਗੱਲ ਆ ਗਈ ਨਾ ਜੀ।
ਕਿ
ਮੈਂ ਤੇ ਮੁਸ਼ਕਲਾਂ ਦੀ ਹੱਲ ਕਰ ਰਿਹਾ, ਗੱਲ ਕਰ ਰਿਹਾ।
ਨਹੀਂ, ਮੁਸ਼ਕਿਲ ਇਹ ਵੀ ਮੁਸ਼ਕਿਲਾਂ ਦੇ ਵਿੱਚ ਹੀ ਆਉਂਦਾ ਹੈ।
ਨਹੀਂ, ਪੰਜ ਛੇ ਐਮਐਲਏ ਹੈ ਜੀ, ਮੰਤਰੀ ਹੈ ਜੀ, ਇਹ ਖੁਦ ਦੇਖਣ, ਇਹ ਨਿਆਣੇ ਨੇ, ਇਹਨਾਂ ਨੂੰ ਮੰਤਰੀ ਐਮਐਲਏ ਕਾਹਦੇ ਵਾਸਤੇ ਲੋਕਾਂ ਨੇ ਚੁਣਿਆ? ਇਹਨਾਂ ਨੂੰ ਨਹੀਂ ਪਤਾ ਕੀ ਹਾਲ ਹੁੰਦਾ ਪਿਆ। ਤੁਸੀਂ ਅੰਮ੍ਰਿਤਸਰ ਦਾ ਛੱਡੋ, ਪੰਜਾਬ ਦਾ ਕੀ ਹਾਲ ਹੁੰਦਾ ਪਿਆ, ਉਹਦੇ ਅੱਗੇ ਸੀਐਮ ਅੱਗੇ ਜਾ ਕੇ ਤੇ ਬੋਲਦੇ ਕੱਖ ਨਹੀਂ।
ਜੇ ਨਿੱਜਰ ਜੀ ਕੁਝ ਬੋਲੇ ਸਨ ਤੇ ਮੰਤਰੀਆਂ ਲਾਹ ਨਹੀਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਸਾਇਆ। ਅੱਜ ਮੇਰੇ ਨਾਲ ਮੌਜੂਦ ਨੇ ਯੂਥ ਕਾਂਗਰਸ ਦੇ ਪਾਰਟੀ ਦੇ ਰਿਤਿਕ ਅਰੋੜਾ ਜੀ, ਜਿਨ੍ਹਾਂ ਨਾਲ ਆਪਾਂ ਸਿਆਸਤ ਦੀਆਂ ਵੀ ਗੱਲਾਂ ਕਰਾਂਗੇ ਔਰ ਨਿੱਜੀ ਜ਼ਿੰਦਗੀ ਦੇ ਬਾਰੇ ਵੀ ਗੱਲਾਂ ਕਰਾਂਗੇ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
Thank you ਜੀ।
ਸਰ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਕਿ ਰੰਗਲਾ ਪੰਜਾਬ ਕਿਹਾ ਜਾਂਦਾ ਹੈ ਕਿ ਰੰਗਲਾ ਪੰਜਾਬ, ਤੁਹਾਨੂੰ ਲੱਗਦਾ ਕਿ ਆਪਣਾ ਪੰਜਾਬ ਰੰਗਲਾ ਰਹਿ ਚੁੱਕਾ ਹੈ?
ਜੀ ਦੇਖੋ ਜੀ, ਰੰਗਲਾ ਤੇ ਤਾਂ ਹੁੰਦਾ ਸਹੀ ਹੋਵੇ, ਵਧੀਆ ਤਰੀਕੇ ਨਾਲ ਰੁਜ਼ਗਾਰ ਹੋਵੇ, ਲੋਕ ਖੁਸ਼ ਹੋਣ, ਉਹਨੂੰ ਰੰਗਲਾ ਪੰਜਾਬ ਕਿਹਾ ਜਾਂਦਾ। ਅੱਜ ਦੀ ਸਿਚੁਏਸ਼ਨ ਤੇ ਐਸੀ ਹੋ ਚੁੱਕੀ ਹੈ ਕਿ ਲੋਕ ਜਿਹੜੇ ਨੌਜਵਾਨ ਬੇਰੁਜ਼ਗਾਰ ਨੇ, ਨਸ਼ਾ ਨਹੀਂ ਮਿਲ ਰਿਹਾ, ਔਰ ਨਸ਼ਾ ਕੀ ਨਾਂ ਲਈਦਾ ਬਹੁਤ ਜ਼ਿਆਦਾ ਹੋ ਚੁੱਕਾ ਹੈ। ਇਸ ਕਰਕੇ ਜਿਹੜਾ ਇਹ ਹਾਲਾਤ ਜਿਹੜੇ ਪੰਜਾਬ ਦੇ ਬਣ ਚੁੱਕੇ ਨੇ, ਇਹਨੂੰ ਖਤਮ ਕਰਨਾ ਪਏਗਾ। ਸੋ ਇਸ ਉਸ ਉੱਧਰ ਹੀ ਮੈਂ ਆ ਰਿਹਾ ਜੀ।
ਤੇ ਖਤਮ ਕਿੱਦਾਂ ਕੀਤਾ ਜਾ ਸਕਦਾ ਤਾਂ? ਹਾਂ,
ਇਹਨੂੰ ਇਸ ਕਰਕੇ ਵੀ ਇਹ ਅਫਸਰ ਸਾਹਿਬਾਨਾਂ ਨਾਲ ਗੱਲ ਕਰਕੇ, ਇਹਦੇ ਤੇ ਚਰਚਾ ਕਰਕੇ ਇੱਕ ਸੀ ਐਮ ਸਾਹਿਬ ਨੂੰ ਆਰਡਰ ਦੇਣਾ ਚਾਹੀਦਾ, ਸਖਤ ਦੇ ਨਾਲ ਹਦਾਇਤਾਂ ਦੇਣੀਆਂ ਚਾਹੀਦੀਆਂ ਕਿ ਜਿਹੜੇ ਜ਼ਿਲ੍ਹੇ ਦੇ ਵਿੱਚ ਮੈਨੂੰ ਇਹ ਚੀਜ਼ ਦਿਖ ਗਈ, ਉਹ ਐਸ ਐਸ ਪੀ ਜਾਂ ਐਸ ਐਚ ਓ ਜਿਹੜਾ ਕਿ ਸਸਪੈਂਡ ਕਰ ਦਿੱਤਾ। ਕੁਝ ਐਸੀਆਂ ਜਿਹੜੀਆਂ ਚੀਜ਼ਾਂ ਨੂੰ ਆਪਾਂ ਨੂੰ ਸੈਂਟਰ ਦੇ ਵਿੱਚ ਵੀ ਜਿਹੜੀ ਮਦਦ ਹੈ ਉਹ ਕਰਨੀ ਚਾਹੀਦੀ ਹੈ। ਇਸ ਕਰਕੇ ਕਲੈਕਟਿਵਲੀ ਇਹ ਜਿਹੜੀ ਚੀਜ਼ ਹੈ ਖਤਮ ਆਪਾਂ ਕਰ ਸਕਦੇ ਹਾਂ ਵੀ ਨਸ਼ਾ ਬਿਲਕੁਲ ਨਾ ਮਿਲੇ। ਸੋ ਇਸ ਕਰਕੇ ਇਹ ਅਸੀਂ ਅੱਗੇ ਵੀ ਸਰਕਾਰ ਜਿਹੜੀ ਆਪੋਜੀਸ਼ਨ ਦੇ ਥਰੂ ਅਸੀਂ ਇਹ ਗੱਲਾਂ ਚੁੱਕਦੇ ਰਹਿੰਦੇ ਹਾਂ। ਸੋ ਇਹ ਤੇ ਹੁਣ ਇਹਨਾਂ ਦਾ ਕੰਮ ਹੈ।
ਅਗਰ ਸਰ ਸਰਕਾਰਾਂ ਦੀ ਗੱਲ ਕਰੀਏ ਤੇ ਕੋਈ ਵੀ ਸਰਕਾਰ ਆਉਂਦੀ ਹੈ, ਜੇ ਕਾਂਗਰਸ ਦੀ ਲਗਾ ਲਓ, ਆਮ ਦੀ ਲਗਾ ਲਓ, ਕੋਈ ਵੀ ਸਰਕਾਰ ਤੁਸੀਂ ਲਗਾ ਲਓ, ਆਉਣ ਤੋਂ ਪਹਿਲਾਂ ਬਹੁਤ ਵਾਅਦੇ ਕਰਦੇ, ਅਸੀਂ ਤਾਂ ਨਸ਼ਾ ਮੁਕਤ ਕਰਾਂਗੇ, ਇੱਦਾਂ ਕਰਾਂਗੇ, ਬਟ ਹੁੰਦਾ ਨਹੀਂ ਹੈ।
ਹੂੰ ਹੂੰ
ਤੁਹਾਨੂੰ ਲੱਗਦਾ ਨਹੀਂ ਹੈ ਕਿ ਸਰਕਾਰਾਂ ਦਾ ਵਿੱਚ ਜ਼ਿਆਦਾ ਅਹਿਮ ਰੋਲ ਹੈ ਨਸ਼ਾ ਵੇਚਣ ਦੇ ਵਿੱਚ?
ਨਹੀਂ ਦੇਖੋ, ਇਹ ਮੈਂ ਤੇ ਉਹੀ ਕਹਿ ਨਹੀਂ, ਸਰਕਾਰਾਂ ਦਾ ਉਹ ਤੇ ਬਿਲਕੁਲ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਸਾਡੇ ਤੁਹਾਡੇ ਅੰਮ੍ਰਿਤਸਰ ਤੋਂ ਹੀ ਨੇ ਐਮ ਐਲ ਏ ਕੁੰਵਰ ਵਿਜੇ ਪ੍ਰਤਾਪ ਜੀ, ਉਹਨਾਂ ਨੇ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਕੰਪੇਨ ਚੱਲ ਰਹੀ ਸੀ ਲੋਕ ਸਭਾ ਦੀ, ਉਹਨਾਂ ਨੇ ਸਟੇਜ ਤੇ ਗੱਲ ਕਹੀ ਹੈ ਵੀ ਇੱਕ ਅਫਸਰ ਹੈ ਅੰਮ੍ਰਿਤਸਰ ਦਾ, ਉਹ ਕੀ ਰਾਘਵ ਚੱਢਾ ਜੀ ਦਾ ਖਾਸਮ ਖਾਸ ਹੈ ਤੇ ਨਸ਼ਾ ਵਿਕਵਾ ਰਿਹਾ।
ਹੂੰ
ਜੇ ਐਡਾ ਹੀ ਹੁੰਦਾ, ਉਹ ਤੁਹਾਡੇ ਹੀ ਸਰਕਾਰ ਦਾ ਐਮ ਐਲ ਏ ਹੈ, ਤੁਹਾਡੇ ਹੀ ਸਰਕਾਰ ਦਾ ਮੈਂਬਰ ਹੈ, ਉਹਨੂੰ ਪੁੱਛ ਕੇ ਅਫਸਰ ਸਸਪੈਂਡ ਕਰ ਦੇ। ਜੇ ਨੀਅਤ ਹੋਵੇ ਨਾ ਸਭ ਕੁਝ ਹੋ ਸਕਦਾ। ਜਦੋਂ ਬੰਦੇ ਦੀ ਨੀਅਤ ਹੀ ਨਹੀਂ ਹੈਗੀ, ਨੀਅਤ ਹੀ ਜੇ ਹੁੰਦੀ ਤੇ ਉਦੋਂ ਸੱਦਦੇ ਨਾ ਜੀ ਉਹਨਾਂ ਨੂੰ, ਉਦੋਂ ਸੱਦ ਕੇ ਗੱਲ ਕਰਦੇ ਜੀ।
ਤੁਹਾਨੂੰ ਲੱਗਦਾ ਕਿ ਨਿਯਤ ਹੀ ਨਹੀਂ ਹੈ ਉਹਨਾਂ ਦੀ? ਬਲਾਤਕਾਰ ਇੰਨੇ ਵਧਣ ਦੇ ਹੈ, ਉਹਨਾਂ ਦੇ ਬਾਰੇ 'ਚ ਕੀ ਕਹਿਣਾ ਤੁਹਾਡਾ?
ਮੈਂ ਗੱਲ ਸਾਰੀ ਕਲੈਕਟਿਵਲੀ ਗੱਲ ਉਹੀ ਆ ਗਈ ਨਾ ਜੀ, ਸਰਕਾਰ ਹੀ ਫੇਲ ਹੋ ਚੁੱਕੀ ਹੈ।
ਕੁੜੀਆਂ ਸੇਫ ਹੈ?
ਜਦੋਂ ਸਰਕਾਰ ਫੇਲ ਹੋ ਗਈ, ਉਦੋਂ ਕੋਈ ਚੀਜ਼ ਨਹੀਂ ਰਹਿ ਜਾਂਦੀ ਵੀ ਆਹ ਚੀਜ਼ ਦੇਖੀਏ ਜਾਂ ਟੋਟਲੀ ਹੀ ਬੁਰਾ ਹਾਲ ਹੋ ਚੁੱਕਾ ਪੰਜਾਬ ਦਾ। ਇਹਨੂੰ ਆਉਣ ਵਾਲੇ ਸਮੇਂ 'ਚ ਆਪਾਂ ਕਹੀਏ ਨਾ ਸਹੀ ਕਰਨਾ, ਇਹ ਤਾਂ ਕਹਿੰਦੇ ਸੀ ਸਾਨੂੰ ਪੰਜ ਸਾਲ ਦੇ ਦਿਓ, ਅਸੀਂ ਸਹੀ ਕਰ ਦਾਂਗੇ। ਇਹਨਾਂ ਨੇ ਤਾਂ ਤੁਸੀਂ ਇਹ ਕਹੋ ਵੀ ਵੀਹ ਪੱਚੀ ਸਾਲ ਆਪਣਾ ਪੰਜਾਬ ਪਿੱਛੇ ਚਲਾ
ਬਹੁਤ ਪਿੱਛੇ ਚਲਾ ਗਿਆ, ਰੰਗਲਾ ਪੰਜਾਬ ਰਹਿ ਹੀ ਨਹੀਂ ਚੁੱਕਾ।
ਜੀ। ਜੀ
ਵਾਕਈ ਤੁਹਾਡੀ ਗੱਲ ਸਹੀ ਹੈ। ਤੇ ਜੇਕਰ ਮੈਂ ਤੁਹਾਡੀ ਗੱਲ ਕਰਾਂ, ਤੁਸੀਂ ਕਾਂਗਰਸ ਵਿੱਚ ਆਉਣ ਦੇ ਬਾਰੇ ਕਦੋਂ ਤੋਂ ਸੋਚਿਆ?
ਜੀ। ਮੇਰੇ ਗ੍ਰੈਂਡਫਾਦਰ ਜੀ ਕਾਂਗਰਸ ਪਾਰਟੀ ਦੇ ਵਿੱਚ ਸਨ। ਉਹ ਤੇਰਾਂ ਸਾਲ ਬਲਾਕ ਪ੍ਰਧਾਨ ਰਹੇ, ਫਿਰ ਉਹ ਸੈਕਟਰੀ ਰਹੇ ਪੀ ਸੀ ਸੀ ਦੇ, ਫਿਰ ਜਨਰਲ ਸੈਕਟਰੀ ਰਹੇ ਪੀ ਸੀ ਸੀ। ਸੋ ਉਸ ਤੋਂ ਬਾਅਦ ਗ੍ਰੈਂਡਫਾਦਰ ਜੀ ਤੋਂ ਬਾਅਦ ਮੈਂ
ਤੁਸੀਂ ਡਾਇਰੈਕਟ ਕਾਂਗਰਸ ਵਿੱਚ ਹੀ ਆਏ?
ਜੀ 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 ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆ ਗਿਆ।
ਠੀਕ ਹੈ। ਇਸ ਵਕਤ ਤੁਹਾਡੀ ਉਮਰ ਕਿੰਨੀ ਹੈ?
ਜੀ। ਮੇਰੀ ਜੀ ਲਗਭਗ ਛੱਬੀ ਛੱਬੀ ਸਾਲ।
ਛੱਬੀ ਸਾਲ, ਨੌਜਵਾਨ ਹੀ ਹੋ ਤੁਸੀਂ ਇਸ ਵਕਤ।
ਜੀ ਜੀ ਜੀ
ਤੇ ਤੁਹਾਨੂੰ ਲੱਗਦਾ ਨੌਜਵਾਨਾਂ ਨੂੰ ਆਪਣੇ ਪੋਲੀਟੀਕਲ ਲਾਈਨ 'ਚ ਆਉਣਾ ਚਾਹੀਦਾ, ਸਾਨੂੰ ਜ਼ਰੂਰਤ ਹੈਗੀ ਹੈ?
ਜੀ ਬਿਲਕੁਲ ਬਿਲਕੁਲ ਜੀ, ਮੈਂ ਕਈ ਚੈਨਲ 'ਤੇ ਵੀ ਅੱਗੇ ਕਹਿ ਚੁੱਕਾ ਕਿ ਮੈਂ ਕਈਆਂ 'ਤੇ ਸੁਣਿਆ ਵੀ ਕਈ ਕਹਿੰਦੇ I S ਬਣਨਾ, ਡਾਕਟਰ ਬਣਨਾ, ਆਈ ਪੀ ਐਸ ਬਣਨਾ, ਬਟ ਮੈਂ ਕਿਸੇ ਦੇ ਮੂੰਹ ਇਹ ਵੀ ਸੁਣਨਾ ਚਾਹੁੰਦਾ ਕਿ ਮੈਂ ਪੜ੍ਹ ਜ਼ਰੂਰ ਬਾਹਰੋਂ ਆਓ ਤੁਸੀਂ, ਠੀਕ ਹੈ, ਇੱਥੇ ਆ ਕੇ ਕੋਈ ਇਹ ਵੀ ਕਵੇ ਯਾਰ ਮੈਂ ਪੋਲੀਟੀਸ਼ੀਅਨ ਬਣਨਾ।
ਜੀ। ਹੂੰ
ਜੇ ਸਾਡੇ ਵਰਗੇ ਨੌਜਵਾਨ ਪੋਲੀਟਿਕਸ ਦੇ ਵਿੱਚ ਆਉਣਗੇ, ਸਾਨੂੰ ਮੁਸ਼ਕਲਾਂ ਪਤਾ ਤੇ ਆਪਾਂ ਉਸ ਚੀਜ਼ ਦਾ ਹੱਲ ਕਰ ਸਕਦੇ ਹਾਂ, ਨਹੀਂ ਤੇ ਫਿਰ ਇਸ ਤਰ੍ਹਾਂ ਆਪਣਾ ਪੰਜਾਬ ਬਹੁਤ ਪਿਛੜਦਾ ਜਾਏਗਾ।
ਤੇ ਆਪਣਾ ਕਾਂਗਰਸ ਦਾ ਅੱਗੇ ਦਾ ਕੀ ਪਲਾਨ ਹੈਗਾ?
ਦੇਖੋ ਜੀ, ਹੁਣ ਚਾਰ ਜਿਮਨੀ ਚੋਣ ਆ ਰਹੀਆਂ, ਕਾਰਪੋਰੇਸ਼ਨ ਦੀ ਇਲੈਕਸ਼ਨ ਆ ਰਹੀ, ਪੰਚਾਇਤੀ ਦੀ ਇਲੈਕਸ਼ਨ ਆ ਰਹੀਆਂ।
ਜੀ।
ਸੋ ਸਾਡੀ ਫੁੱਲ ਤਿਆਰੀ ਹੈ ਕਿ ਜਦੋਂ ਹੀ ਅਨਾਉਂਸ ਹੋਣਗੀਆਂ ਡੇਟਾਂ, ਅਸੀਂ ਪੂਰੇ ਹੀ ਜੋਸ਼ ਦੇ ਨਾਲ ਲੜਾਂਗੇ ਤੇ ਵੱਧ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ।
ਤੇ ਕੀ ਕਰੋਗੇ ਆਪਣੇ ਅੰਮ੍ਰਿਤਸਰ ਬਾਰੇ ਕੀ ਸੋਚਿਆ ਹੈ ਤੁਸੀਂ?
ਅੰਮ੍ਰਿਤਸਰ ਦੇਖੋ ਜੀ, ਮਾਨਯੋਗ ਐਮ ਪੀ ਸਾਹਿਬ ਬਹੁਤ ਵਧੀਆ ਔਜਲਾ ਸਾਹਿਬ ਕੰਮ ਕਰ ਰਹੇ ਨੇ, ਜਿਹੜੇ ਵੀ ਲੋਕਾਂ ਦੀਆਂ ਮੁਸ਼ਕਲਾਂ ਨੇ ਉਹ ਸੁਣਦੇ ਨੇ, ਮਸਲੇ ਹੱਲ ਕਰਦੇ ਨੇ।
ਜੀ।
ਸੋ ਜਿਹੜੀ ਜਿਹੜੀ ਅੰਮ੍ਰਿਤਸਰ ਦੀ ਲੋੜ ਹੈ, ਆਵਾਜ਼ ਲੋਕ ਸਭਾ ਦੇ ਵਿੱਚ ਵੀ ਚੁੱਕਦੇ ਨੇ। ਸੋ ਜਿੱਥੇ ਜਿੱਥੇ ਵੀ ਕੋਈ ਵੀ ਪ੍ਰੋਟੈਸਟ ਜਿਵੇਂ
ਤੁਹਾਨੂੰ ਲੱਗਦਾ ਹੈ ਕਿ, ਸੋਰੀ ਮੈਂ ਵਿੱਚ ਟੋਕਣ ਦੀ, ਤੁਹਾਨੂੰ ਲੱਗਦਾ ਕਿ ਅੰਮ੍ਰਿਤਸਰ ਦੀ ਸਮੱਸਿਆ ਹੱਲ ਹੋ ਰਹੀਆਂ ਨੇ?
ਇਹ ਦੇਖੋ ਜੀ, ਆਪੋਜੀਸ਼ਨ ਨਹੀਂ, ਇਹ ਇਹ ਤੇ ਇਹ ਤੇ ਲਾਅ ਐਂਡ ਆਰਡਰ ਦੀ ਗੱਲ ਆ ਗਈ ਨਾ ਜੀ।
ਨਿੱਤ ਦੂਸਰੇ ਦਿਨ ਕਿਤੇ ਗੋਲੀ ਚੱਲ ਜਾਂਦੀ, ਕਿਸੇ ਦੇ ਮਾਂ ਦਾ ਪੁੱਤ ਮ- ਮਰ ਜਾਂਦਾ ਹੈ ਕਿ
ਮੈਂ ਤੇ ਮੁਸ਼ਕਲਾਂ ਦੀ ਹੱਲ ਕਰ ਰਿਹਾ, ਗੱਲ ਕਰ ਰਿਹਾ।
ਨਹੀਂ, ਮੁਸ਼ਕਿਲ ਇਹ ਵੀ ਮੁਸ਼ਕਿਲਾਂ ਦੇ ਵਿੱਚ ਹੀ ਆਉਂਦਾ ਹੈ ਨਾ।
ਨਹੀਂ, ਇਹ ਤੇ ਲਾਅ, ਇਹ ਤੇ ਸਰਕਾਰ ਉਹ ਦੇਖੇ ਨਾ ਜੀ, ਜੋ ਸਾਡਾ ਰੋਲ ਹੈ ਵੀ ਜੇ ਲੋਕਾਂ ਨੇ ਐਮਪੀ ਚੁਣ ਕੇ ਭੇਜਿਆ ਸਾਡਾ, ਜੋ ਉਹਨਾਂ ਦਾ ਮਹੱਤਵ ਹੈ ਉਹ ਅਸੀਂ ਪੂਰਾ, ਇਹ ਤੇ ਇਹਨਾਂ ਨੇ ਦੇਖਣਾ।
ਅੰਮ੍ਰਿਤਸਰ ਨੂੰ ਵੀ ਤੇ ਸੇਫ ਕਰਨਾ ਹੈ ਨਾ।
ਇਹ ਤੇ ਇਹਨਾਂ ਦੇ ਪੰਜ ਛੇ ਐਮ ਐਲ ਏ ਹੈ ਜੀ, ਮੰਤਰੀ ਹੈ ਜੀ, ਇਹ ਖੁਦ ਦੇਖਣ, ਇਹ ਨਿਆਣੇ ਨੇ, ਇਹਨਾਂ ਨੂੰ ਮੰਤਰੀ ਐਮ ਐਲ ਏ ਕਾਹਦੇ ਵਾਸਤੇ ਲੋਕਾਂ ਨੇ ਚੁਣਿਆ? ਇਹਨਾਂ ਨੂੰ ਨਹੀਂ ਪਤਾ ਕੀ ਹਾਲ ਹੁੰਦਾ ਪਿਆ? ਤੁਸੀਂ ਅੰਮ੍ਰਿਤਸਰ ਦਾ ਛੱਡੋ, ਪੰਜਾਬ ਦਾ ਕੀ ਹਾਲ ਹੁੰਦਾ ਪਿਆ? ਉਹਦੇ ਅੱਗੇ ਸੀ ਐਮ ਅੱਗੇ ਜਾ ਕੇ ਤੇ ਬੋਲਦੇ ਕੱਖ ਨਹੀਂ। ਉਹਨਾਂ ਨੂੰ ਪਤਾ ਜੇ ਨਿੱਜਰ ਨਿੱਜਰ ਜੀ ਜੇ ਨਿੱਜਰ ਜੀ ਕੁਝ ਬੋਲੇ ਸਨ ਤੇ ਮੰਤਰੀਆਂ ਲਾਹ ਨਹੀਂ ਦਿੱਤਾ, ਕੀ ਬੋਲਣ ਜੀ ਵਿਚਾਰੇ?
ਤੁਹਾਨੂੰ ਲੱਗਦਾ ਇਹਨਾਂ ਨੂੰ ਬੋਲਣ ਦੀ ਲੋੜ ਹੈ? ਜੀ।
ਜਦੋਂ ਇੱਕ ਡੈਮੋਕ੍ਰੇਸੀ ਖਤਮ ਹੋ ਜੇ ਨਾ ਜੀ, ਫਿਰ ਉਦੋਂ ਬਹੁਤ ਕੰਮ ਖਰਾਬ ਹੋ ਜਾਂਦਾ। ਸੋ ਜਿਵੇਂ ਕਿ ਨਿੱਜਰ ਸਾਹਿਬ ਨੇ ਅੱਗੇ ਬੋਲਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਲਾਹ ਦਿੱਤਾ ਗਿਆ, ਮੰਤਰੀ ਤੋਂ ਲਾਹ ਦਿੱਤਾ ਗਿਆ।
ਮਤਲਬ ਕਿ ਸੱਚ ਦੀ ਆਵਾਜ਼ ਅੱਗੇ ਨਹੀਂ ਆਉਣ ਦਿੰਦੇ।
ਜੇ ਆਉਣ ਦਿੰਦੇ ਹੁੰਦੇ ਤੇ ਕੁੰਵਰ ਵਿਜੇ ਪ੍ਰਤਾਪ ਨੂੰ ਅੱਜ ਮੰਤਰੀ ਨਾ ਬਣਾਉਂਦੇ?
ਜੀ।
ਉਹਨਾਂ ਨੂੰ ਸਾਰਾ ਪਤਾ ਸੀਗਾ ਵੀ ਕਾਂਡ ਕਿਹਨੇ ਕੀਤਾ, ਸਾਰੀਆਂ ਰਿਪੋਰਟਾਂ ਸਨ ਉਹਨਾਂ ਕੋਲ, ਤੇ ਫਿਰ ਉਹ ਕਰਦੇ ਨਾ ਕੰਮ ਜੀ, ਉਹਨਾਂ ਨੂੰ ਦਿੰਦੇ ਨਾ। ਸੋ ਇਸ ਕਰਕੇ ਇਹਨਾਂ ਦਾ ਮਨ ਕਹਿ ਲਈਏ ਜਾਂ ਇਹਨਾਂ ਦਾ ਇਰਾਦਾ ਹੀ ਨਹੀਂ ਹੈ ਵੀ ਆਪਾਂ ਪੰਜਾਬ ਨੂੰ ਬਚਾਉਣਾ। ਮੈਂ ਤੇ ਇਹੀ ਕਹੂੰਗਾ ਵੀ ਇਹ ਤੇ ਬੇੜਾ ਗਰਕ ਕਰਨ ਆ ਗਏ ਪੰਜਾਬ ਦੇ ਵਿੱਚ, ਸੌਰੀ।
ਤੇ ਜੇਕਰ ਆਪਾਂ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ, ਬਹੁਤ ਸੁਰਖੀਆਂ 'ਚ ਰਹਿੰਦੇ ਸੀ, ਅੱਜ ਕੱਲ੍ਹ ਅਲੋਪ ਹੀ ਹੋ ਗਏ ਨੇ, ਉਹ ਕਿੱਧਰ ਗਾਇਬ ਹੋ ਗਏ?
ਉਹ ਉਹਨਾਂ ਦੀ ਵਾਈਫ ਜਿਹੜੇ ਕਿ ਉਹ ਕੈਂਸਰ ਨਾਲ ਪੀੜਿਤ ਨੇ, ਉਧਰ ਬਿਜ਼ੀ ਨੇ, ਸੋ ਇਸ ਕਰਕੇ ਉਹ ਉਹਨਾਂ ਦੇ ਨਾਲ।
ਹਾਂਜੀ। ਤੁਹਾਡੇ ਇਨ ਟੱਚ ਨੇ?
ਨਹੀਂ, ਇਹ ਪਾਰਟੀ ਦੇ ਇਨ ਟੱਚ 'ਚ ਹੋਣਗੇ, ਮੇਰੇ ਨਾਲ ਕੋਈ ਇਨ ਟੱਚ ਨਹੀਂ ਜੀ। ਅਸੀਂ ਤੇ ਛੋਟੇ ਜਿਹੇ ਵਰਕਰ ਹਾਂ, ਉਹ ਵੱਡੇ ਲੀਡਰ ਨੇ, ਉਹਨਾਂ ਦੀ ਗੱਲ ਆ ਸਿੱਧੀ ਦਿੱਲੀ ਦੇ ਵਿੱਚ, ਉਹਨਾਂ ਦੇ ਇਨ ਟੱਚ ਜ਼ਰੂਰ ਰਹਿਣਗੇ।
ਤੇ ਤੇ ਤੁਸੀਂ ਅੰਮ੍ਰਿਤਸਰ ਦੇ ਹਾਲਾਤ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਤੁਹਾਨੂੰ ਲੱਗਦਾ ਕਿ ਠੀਕ ਹੋਣਾ ਚਾਹੀਦਾ ਹੈ?
ਨਹੀਂ ਬਿਲਕੁਲ ਜੀ, ਤੇ ਅੰਮ੍ਰਿਤਸਰ ਕੀ ਪੂਰਾ ਪੰਜਾਬ ਠੀਕ ਹੋਣਾ ਚਾਹੀਦਾ, ਹਾਲਾਤ ਹੀ ਬਹੁਤ ਬੁਰੇ ਹੋ ਚੁੱਕੇ ਨੇ।
ਬਹੁਤ ਬੁਰੇ ਹਾਲ ਹੋ ਚੁੱਕੇ ਨੇ ਜੀ। ਇਸ ਕਰਕੇ ਸਾਨੂੰ ਤਾਂ ਇਹੀ ਹੈ ਕਿ ਜਿਹੜਾ ਕਿ ਸੀਵਰੇਜ ਦੇ ਮਸਲੇ ਨੇ ਜਾਂ ਕਾਰਪੋਰੇਸ਼ਨਾਂ ਦੀ ਇਲੈਕਸ਼ਨਾਂ ਨੇ, ਹੱਲ ਹੁੱਲ ਕਰਾਇਆ ਜਾਣ ਅਤੇ ਲੋਕ ਜਿਹੜੇ ਕਿ ਥੋੜ੍ਹੇ ਰਾਹਤ ਮੁਕਤ ਹੋਣ। ਇਸੇ ਕਰਕੇ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਨੇ ਕਿ ਇਲੈਕਸ਼ਨਜ਼ ਹੋਣ ਛੋਟੀਆਂ ਅਤੇ ਲੋਕ ਜਿਹੜੇ ਕਿ ਆਪਣੇ ਕੌਂਸਲਰ ਸਾਹਿਬਾਨਾਂ ਨਾਲ ਦੁੱਖ ਸਾਂਝੇ ਕਰ ਸਕਣ।
ਤੇ ਕਾਂਗਰਸ ਪਾਰਟੀ ਤੁਹਾਨੂੰ ਲੱਗਦਾ ਕਿ ਇਸ ਵਾਰ ਫਿਰ ਤੋਂ ਆ ਜਾਏਗੀ?
ਬਿਲਕੁਲ ਆਏਗੀ। ਲੋਕਾਂ ਨੇ ਲੋਕ ਸਭਾ ਦੇ ਵਿੱਚ ਦੱਸ ਦਿੱਤਾ ਹੈ, ਜਵਾਬ ਦੇ ਦਿੱਤਾ ਕਿ ਜਿਹੜੀਆਂ ਕਿ ਸਰਕਾਰ ਜਿਨ੍ਹਾਂ ਦੀ ਸੀਗੀ ਉਹਨਾਂ ਨੂੰ ਸੀਟਾਂ ਤਿੰਨ ਮਿਲੀਆਂ, ਜਿਹੜੀ ਤੇਰ੍ਹਾਂ ਜੀਰੋ ਦੇ ਵਾਅਦੇ ਕਰਦੇ ਸਨ, ਅਤੇ ਜਿਨ੍ਹਾਂ ਨੇ ਅਸੀਂ ਕਾਂਗਰਸ ਪਾਰਟੀ ਨੇ ਸੈਂਟਰ ਦੇ ਨਾਲ ਵੀ ਲੜਾਈ ਲੜੀ, ਸਟੇਟ ਦੇ ਨਾਲ ਵੀ ਲੜਾਈ ਲੜੀ, ਤਾਂ ਵੀ ਸਾਡੀਆਂ ਸੱਤ ਸੀਟਾਂ ਪੰਜਾਬ।
ਇਸ ਵਾਰ ਮੁੱਖ ਮੰਤਰੀ ਕੌਣ ਹੋਏਗਾ ਤੁਹਾਡੀ ਨਜ਼ਰੀਏ?
ਦੇਖੋ, ਇਹ ਤੇ ਕਾਂਗਰਸ ਪਾਰਟੀ ਦਾ ਆਪਣਾ ਨਿੱਜੀ ਰਾਏ ਹੈ ਜੀ, ਹਾਈ ਕਮਾਂਡ ਨੇ ਤੈਅ ਕਰਨਾ ਹੁੰਦਾ, ਖੜਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਨੇ।
ਜੀ।
ਜਦੋਂ ਬਹੁਮਤ ਆ ਜਾਂਦੀ ਉਸ ਤੋਂ ਬਾਅਦ ਇਹ ਕਮੇਟੀ ਦੇ ਵਿੱਚ ਡਿਸਕਸ ਕੀਤਾ ਜਾਂਦਾ ਕਿ ਮੁੱਖ ਮੰਤਰੀ ਕੌਣ।
ਤੇ ਮੈਂ ਜਾਣ ਸਕਦੀ ਹਾਂ ਰਿਤਿਕ ਜੀ ਮੈਰਿਜ ਕਦੋਂ ਕਰਵਾ ਰਹੇ ਨੇ?
ਨਹੀਂ ਸਰ, ਹਾਲੀ ਨਹੀਂ, ਹਾਲੀ ਕੋਈ ਨਹੀਂ ਜੀ, ਹਾਲੀ ਹਾਲੀ ਹਾਂ।
ਨਿੱਜੀ ਕੁਐਸਚਨ ਹੈ। ਹਾਲੇ ਕੋਈ ਇਰਾਦਾ ਨਹੀਂ ਹੈ। ਠੀਕ ਹੈ, ਠੀਕ ਹੈ। ਅਸੀਂ ਸਾਡੇ ਨਾਲ ਰਿਤਿਕ ਅਰੋੜਾ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।